ਓ ਛੋਰਾ ਵਿਹਲਾ ਲੰਮੀਆਂ ਤਾਂ ਨਹੀਂ ਪਿਆ, ਚਾਰ ਹੀ ਹਿਲਾ ਲਾ।
ਓ ਬਾਪੂ, ਮੈਂ ਚਾਰ ਹਿਲਾਉਣ ਲਈ ਨਹੀਂ ਬਣਿਆ, ਮੈਂ ਦੁਨੀਆ ਹਿਲਾਉਣ ਲਈ ਬਣਿਆ। ਤੂੰ ਦੇਖੀਂ ਸਹੀ ਕੇਰਾਂ, ਇੱਥੇ ਖੜੀ ਹੋਣੀ ਆ ਰੇਂਜ ਰੋਵਰ ਮਾਰਦੀ ਰੇਸਾਂ।
ਇਹ ਸਾਲੇ ਦੀ ਗੰਦੀ ਔਲਾਦ।
ਤਿੰਨ ਗੱਡੀਆਂ ਦਾ ਕਾਫਲਾ ਮਗਰ ਤੇ ਮਨ। ਯਾਰ ਬਾਪੂ ਯਾਰ।
ਚੱਲ ਸਾਲਿਆ, ਤੈਨੂੰ ਵਰਕਸ਼ਾਪ ਤੇ ਲਾ ਕੇ ਆਵਾਂ। ਆ ਸੁੱਖੇ ਮਿਸਤਰੀ, ਇਹਨੂੰ ਕੰਮ ਸਿਖਾ ਦੇ, ਬੰਦਾ ਬਣਾ ਦੀਂ, ਤਿੰਨ ਮਾਰਿਆ ਕਰ ਧੌਣ ਚ ਇਹਦੇ।
ਬਾਈ ਇਹ ਹੁਣ ਐ ਮੰਨ ਲਾ ਵੀ ਕੰਮ ਸਿੱਖੇ ਬਿਨਾਂ ਘਰੇ ਨਹੀਂ ਆਉਂਦਾ, ਇਹ ਆਪਣੀ ਫੁੱਲ ਜ਼ਿੰਮੇਵਾਰੀ ਆ। ਆ ਜਾ ਬਾਈ। ਉਹ ਖੜਾ ਕੀ ਕਰਦਾ? ਟੇਕ ਮੱਥਾ ਤੇ ਚੱਕ ਸੰਦ।
ਬਾਈ ਕਿੱਥੇ ਆ?
ਕੀ?
ਬਾਬਾ।
ਚੱਲ। ਉਹ ਪ੍ਰਾਹੁਣਿਆ, ਆ ਸੰਦ ਆ ਜਿਹੜੇ ਆਪਣੇ, ਇਹੀ ਬਾਬੇ ਹੁੰਦੇ ਆ, ਮਿਸਤਰੀਆਂ ਦੇ ਇਹੀ ਬਾਬੇ ਹੁੰਦੇ ਆ।
ਆ ਮਿਸਤਰੀ ਹਿੱਦਾ ਲੱਗਦਾ ਤੁਹਾਡੇ ਨੂੰ ਬਾਬਾ ਆਖੀ ਜਾਂਦਾ।
ਚੱਲ ਲਿਆ ਚੱਕ ਕੇ।
ਕੀ?
ਓਏ ਹਥੌੜਾ।
ਹਥੌੜਾ ਕਿੱਥੇ ਆ?
ਓਏ ਆਹ ਟੰਗੀ ਬੈਠਾ ਜਿਹੜਾ ਤਾਂ।
ਓਏ ਇਹ ਤਾਂ ਬਾਬਾ ਹੈ।
ਓਏ ਬਾਬਾ, ਤੂੰ ਲਿਆ ਜਿਹੜਾ ਕੁਛ ਹੈਗਾ, ਤੂੰ ਲਿਆ।
ਹਾਂ ਦੱਸ।
ਐਂ ਕਰੀਂ।
ਹਾਂ।
ਜਿੱਥੇ ਇੱਥੇ ਮੈਂ ਉਂਗਲ ਰੱਖੀ ਚੱਲੂੰਗਾ।
ਹਾਂ।
ਉੱਥੇ ਉੱਥੇ ਸੱਟ ਮਾਰੀ ਚੱਲੀਂ, ਠੀਕ ਆ?
ਠੀਕ ਆ, ਮੈਂ ਕੱਢ ਦੂੰ ਚੈਲਟ ਭੁੰਡੀਆਂ ਹੱਟ ਵਾਲੀਆਂ ਦਾ। ਲੈ।
ਇੱਥੇ।
ਦੱਸ ਕੇਰਾਂ। ਕਿੱਥੇ?
ਇੱਥੇ। ਇੱਥੇ।
ਓ ਛੋਰਾ, ਪਾਣੀ ਲਿਆਈਂ ਭੱਜ ਕੇ ਓਏ। ਓ ਥੋੜਾ ਜਿਹਾ ਨਿੰਬੂ ਪਾ ਲੈ, ਨਿੰਬੂ ਵਿੱਚ। ਓ ਥੋੜਾ ਜਿਹਾ ਵਿੱਚ ਕਾਲਾ ਨੂਣ ਵੀ ਪਾ ਲਈਂ, ਕਾਲਾ। ਹਾਂ, ਲਿਆ। ਓ ਲਿਆ ਛੇਤੀ ਯਾਰ।
ਓ ਪਾਣੀ।
ਮੈਥੋਂ ਨਹੀਂ ਆ ਕੁਝ ਦੇਖਿਆ ਜਾਂਦਾ।
ਤੇ ਫੇਰ ਇਹਦਾ
ਉਸਤਾਦ, ਚੰਗਾ ਬੰਦਾ ਯਾਰ ਤੂੰ, ਐਂ ਕੌਣ ਸੌਂਦਾ ਹੁੰਦਾਗਾ?
ਜਿਹੜਾ ਕੰਮ ਪਹਿਲਾਂ ਹੋ ਗਿਆ ਠੀਕ ਆ, ਹੁਣ ਕੰਮ ਧਿਆਨ ਨਾਲ ਕਰੀਂ, ਕੋਈ ਹੋਰ ਨਾ ਵੰਝ ਕੱਢ ਦੀਂ। ਲਾ ਡਾਟ ਇੱਥੇ।
ਨਹੀਂ ਨਹੀਂ, ਲੈ।
ਕਰ ਦੇ। ਲੈ ਪਲਾਸ ਫੜਾ ਉਰੇ।
ਆਇਓ ਰੀ ਮਾਂ। ਇੰਨਾ ਕੱਚਾ ਕੌਣ ਕਰਦਾ ਹੁੰਦਾ ਇਹਨੂੰ ਯਾਰ?
ਓ ਐਂ ਕਰ, ਉਰੇ ਆ ਜਾ, ਕੁਛ ਨਹੀਂ ਕਹਿਣਾ ਤੈਨੂੰ, ਆ ਜਾ ਉਰੇ, ਉਰੇ ਆ, ਇੱਥੇ ਬੈਠ।
ਬਾਈ ਕੁੱਟੇਗਾ ਯਾਰ।
ਓ ਨਹੀਂ ਕੁੱਟਦਾ, ਤੂੰ ਉਰੇ ਆ ਜਾ, ਬੈਠ। ਆ ਸਟੂਲ ਉਰੇ ਨੂੰ ਖਿੱਚ ਲਾ। ਤੂੰ ਨਾ ਯਾਰ ਸੁਧਰੀਂ। ਬੈਠਣਾ ਵੀ ਨਹੀਂ ਆਉਂਦਾ।
ਉਹ ਥੋੜਾ ਪੱਖੇ ਹੀ ਛੱਡੀ ਓਏ।